ਹਲਕਾ ਲੋਕ ਸਭਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜੰਮੂ ਪੈਲਸ ਤੋਂ ਇੱਕ ਰੋਡ ਸ਼ੋਅ ਆਰੰਭ ਕੀਤਾ ਗਿਆ, ਜਿਸ ਵਿੱਚ ਠਾਠਾ ਮਾਰਦਾ ਇਕੱਠ ਸੰਗਤਾਂ ਦਾ ਹੁੰਮ ਹੁਮਾ ਕੇ ਪਹੁੰਚਿਆ। ਇਸ ਮੌਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਇਸ ਰੋਡ ਸ਼ੋਅ ਦੀ ਅਗਵਾਈ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਸਰਕਾਰ ਨੇ ਝੂਠਾ ਕੇਸ ਬਣਾ ਕੇ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਵਿੱਚ ਨਜ਼ਰਬੰਦ ਕੀਤਾ ਹੋਇਆ ਹੈ। ਸੰਗਤਾਂ ਇੱਕ ਇੱਕ ਕੀਮਤੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਓ, ਜਿਨ੍ਹਾਂ ਦਾ ਚੋਣ ਨਿਸ਼ਾਨ ਮੈਕ ਹੈ। ਇਸ ਮੌਕੇ ਤੇ ਗੁਰਦੀਪ ਸਿੰਘ ਭੰਡਾਲ, ਭਾਈ ਨਰਿੰਦਰ ਸਿੰਘ ਖੁਸਰੋਪੁਰ, ਪਰਵਾਨਾ ਰਾਜਪੁਰਾ, ਬਾਬਾ ਜੱਗਾ ਅਤੇ ਹੋਰ ਕਈ ਸ਼ਖਸੀਅਤਾਂ ਨੇ ਇਸ ਰੋਡ ਸ਼ੋਅ ਦੀ ਸ਼ਾਨ ਵਧਾਈ ਅਤੇ ਭਾਈ ਅੰਮ੍ਰਿਤਪਾਲ ਸਿੰਘ ਲਈ ਵੋਟਾਂ ਮੰਗੀਆਂ। ਕਪੂਰਥਲਾ ਤੋਂ G STAR NEWS PUNJABI ਦੀ ਵਿਸ਼ੇਸ਼ ਰਿਪੋਰਟ। ਸਾਡੇ ਚੈਨਲ G STAR NEWS PUNJABI ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ। ਪ੍ਰਧਾਨ ਜੀ, ਅੱਜ ਜਿਹੜਾ ਵਾ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਵਿੱਚ ਇੱਕ ਰੋਡ ਸ਼ੋਅ ਕੱਢਿਆ ਜਾ ਰਿਹਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਹਜੇ 10 ਵਜੇ ਆ, 15 ਕੁ ਮਿੰਟ ਤੱਕ ਜਿਹੜਾ ਉਹ ਆਪਣਾ ਰੋਡ ਸ਼ੋਅ ਰਵਾਨਾ ਹੋਣਾ ਕਪੂਰਥਲੇ ਤੋਂ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ ਸਟੇਟ ਗੁਰਦੁਆਰੇ ਥਾਣੀ ਸੁਲਤਾਨਪੁਰ ਰੋਡ ਤੇ ਸਾਰੇ ਪਿੰਡਾਂ ਨੂੰ ਕਵਰ ਕਰਦਾ ਸੁਲਤਾਨਪੁਰ ਪਹੁੰਚ ਕੇ ਤਲਵੰਡੀ ਚੌਧਰੀਆਂ, ਮੁੜ ਕੇ ਇੱਥੇ ਆ ਕੇ ਜਿਹੜੀ ਇਹਦੀ ਸਮਾਪਤੀ ਹੋਣੀ ਆ। ਤੇ ਸੰਗਤਾਂ ਜਿਹੜੀਆਂ ਆ ਬੜੇ ਉਤਸ਼ਾਹ ਨਾਲ ਪਹੁੰਚ ਰਹੀਆਂ ਜਿਹੜੀਆਂ ਰਸਤੇ ਦੇ ਵਿੱਚ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਪਹੁੰਚੋ। ਦੇਖੋ ਜੀ, ਇਹ ਜੇ ਇੱਕ ਇੱਕ ਵੋਟ ਜਿਹੜੀ ਆ ਉਹ ਭਾਈ ਸਾਹਿਬ ਦੇ ਹੱਕ ਵਿੱਚ ਭੁਗਤਾਈ ਜਾਵੇ ਤੇ ਆਟੋਮੈਟਿਕਲੀ ਉਹਨਾਂ ਨੂੰ ਇਹਨਾਂ ਨੂੰ ਛੱਡਣਾ ਪੈਣਾ, ਕਿਉਂਕਿ ਜਦੋਂ ਐਮਪੀ ਬਣ ਗਏ ਉਹ ਤੇ ਉਹਨਾਂ ਤੇ ਐਨਐਸਏ ਆ ਜਿਹੜੀ ਉਸੇ ਵੇਲੇ ਉਹਨਾਂ ਨੂੰ ਹਟਾਉਣੀ ਪੈਣੀ ਆ। ਸੋ ਇਸ ਕਰਕੇ ਜੇ ਉਹ ਬਾਹਰ ਆਉਂਦੇ ਆ ਤਾਂ ਦੂਜੇ ਬੰਦੀ ਸਿੰਘ ਵੀ ਇਸੇ ਤਰੀਕੇ ਦੇ ਨਾਲ ਬਾਹਰ ਆ ਸਕਦੇ।
ਆਪੋਜੀਸ਼ਨ ਪਾਰਟੀਆਂ ਜਿਹੜੀਆਂ ਵਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਤਰਾ ਦੱਸ ਰਹੀਆਂ ਔਰ ਖਾਲਿਸਤਾਨੀ ਦੱਸ ਰਹੀਆਂ, ਕੀ ਕਹਿਣਾ ਹੈ ਤੁਹਾਡਾ ਇਸ ਬਾਰੇ?
ਦੇਖੋ ਜੀ, ਖਤਰਾ ਤੇ ਇਹਨਾਂ ਨੂੰ ਹੈ ਹੀ ਆ। ਜਦੋਂ ਇੱਕ ਨੌਜਵਾਨ ਪੰਜਾਬ ਦੀ ਤਸਵੀਰ ਨੂੰ ਸੰਭਾਲਣ ਦੀ ਜਿਹਨੇ ਕੋਸ਼ਿਸ਼ ਕੀਤੀ, ਗੁਰੂ ਦੇ ਸਿਧਾਂਤ ਤੇ ਚੱਲਿਆ। ਅੰਮ੍ਰਿਤ ਦੀ ਜਿਹੜੀ ਆ ਲਹਿਰ ਉਹਨੇ ਚਲਾਈ, ਜਿਹੜੀ ਗੁਰੂ ਸਾਹਿਬ ਦਾ ਸਾਨੂੰ ਹੁਕਮ ਸੀ, ਸ਼ਹੀਦ ਚਲਾਈ ਤੇ ਨੌਜਵਾਨ ਨਸ਼ਾ ਛੱਡਣ ਲੱਗ ਪਏ। ਇਹਨਾਂ ਨੂੰ ਫਿਕਰ ਤਾਂ ਹੋਣਾ ਹੀ ਆ ਜੀ, ਇਹ ਉਹਨੂੰ ਜਿਹੜਾ ਨਸ਼ਾ ਛਡਾਉਂਦਾ ਉਹਨੂੰ ਜੋ ਮਰਜ਼ੀ ਕਹੀ ਜਾਣ, ਅੱਤਵਾਦੀ ਕਹੀ ਜਾਣ, ਵੱਖਵਾਦੀ ਕਹੀ ਜਾਣ, ਇਹ ਤਾਂ ਸੰਗਤ ਦੱਸੇਗੀ ਨਾ ਕੌਣ ਅੱਤਵਾਦੀ ਆ ਤੇ ਕੌਣ ਵੱਖਵਾਦੀ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਹਲਕਾ ਕਪੂਰਥਲਾ ਤੇ ਸੁਲਤਾਨਪੁਰ ਲੋਧੀ ਦੇ ਵਿੱਚ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਮਾਈਕ, ਉਹਦੇ ਸਬੰਧ ਦੇ ਵਿੱਚ ਅੱਜ ਬਹੁਤ ਵੱਡਾ ਰੋਡ ਸ਼ੋਅ ਜਿਹੜਾ ਅੰਮ੍ਰਿਤਸਰ ਚੁੰਗੀ ਤੋਂ ਸ਼ੁਰੂ ਕਰਕੇ ਵਾਇਆ ਆਪਣਾ ਪਾਚੀਆਂ, ਆਰਸੀਐਫ ਹੁੰਦਾ ਹੋਇਆ ਸੁਲਤਾਨਪੁਰ ਲੋਧੀ ਤੋਂ ਤਲਵੰਡੀ ਚੌਧਰੀਆਂ, ਫੱਤੂ ਢੀਂਗਾ ਦੁਆਰਾ ਇੱਥੇ ਇਸੇ ਜਗ੍ਹਾ ਤੇ ਖਤਮ ਹੋਵੇਗਾ ਆ ਕੇ। ਸੋ ਸੰਗਤਾਂ ਜਿਹੜਾ ਤੁਸੀਂ ਹੜ੍ਹ ਦੇਖ ਰਹੇ ਹੋ ਆਇਆ, ਆਪ ਮੁਹਾਰੇ ਜਿਹੜੀਆਂ ਸੰਗਤਾਂ ਇੱਥੇ ਪਹੁੰਚੀਆਂ, ਸਾਰਿਆਂ ਦਾ ਹੀ ਧੰਨਵਾਦ ਕਰਦੇ ਆ, ਕਿਉਂਕਿ ਸੰਗਤ ਨੇ ਹੁਣ ਮਨ ਬਣਾ ਲਿਆ ਏ। ਤੇ ਜਿਹੜੇ ਵਿਰੋਧੀ ਜਿਹੜੇ ਹੈਗੇ ਟਿੱਪਣੀਆਂ ਕਰ ਰਹੇ ਨੇ, ਤੇ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਸੰਗਤਾਂ ਤੁਸੀਂ ਹੜ੍ਹ ਦੇਖ ਲਓ, ਸੰਗਤਾਂ ਤੁਹਾਨੂੰ 4 ਤਰੀਕ ਨੂੰ ਆਪਣੇ ਆਪ ਜਵਾਬ ਦੇਣਗੀਆਂ, ਕਿਉਂਕਿ ਅੱਜ ਗੱਲ ਕੌਮ ਦੀ ਤੇ ਪੰਥ ਦੀ ਹੋ ਰਹੀ ਹੈ। ਸਾਰੀ ਦੁਨੀਆ ਅੱਜ ਇੱਕ ਪਾਸੇ ਖੜੀ ਹੈ, ਕਿਉਂਕਿ ਪਾਰਟੀਆਂ ਦਾ ਸਾਰਿਆਂ ਨੇ ਚੀਜ਼ਾਂ ਦੇਖ ਲਈਆਂ ਨੇ, ਚਾਹੇ ਉਹ ਕਾਂਗਰਸ ਦੀ ਗੱਲ ਹੋਵੇ ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਚਾਹੇ ਉਹ ਅਖੌਤੀ ਪੰਥਕ ਸਰਕਾਰ ਦੀ ਗੱਲ ਹੋਵੇ ਤੇ ਜਾਂ ਅਸੀਂ ਬਦਲਾਅ ਵੀ ਦੇਖ ਲਿਆ। ਅੱਜ ਗੱਲ ਕੌਮ ਦੀ ਹੋ ਰਹੀ ਹੈ ਤੇ ਭਾਈ ਸਾਹਿਬ ਭਾਈ ਖਾਲਸਾ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਕਿ ਵੱਡੀ ਲੀਡ ਨਾਲ ਜਿੱਤ ਕੇ ਹਲਕਾ ਖਡੂਰ ਸਾਹਿਬ ਤੋਂ ਐਨਐਸਏ ਐਕਟ ਖਤਮ ਹੋਣ ਤੋਂ ਬਾਅਦ ਬਾਹਰ ਆਉਣਗੇ।
ਪੜਾਲ ਸਾਹਿਬ, ਆਪੋਜੀਸ਼ਨ ਦਾ ਕਹਿਣਾ ਵਾ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤਦੇ ਆ ਤੇ ਜਿਹੜਾ ਵਾ ਖਾਲਿਸਤਾਨੀ ਅੱਤਵਾਦੀ ਵੱਖਵਾਦੀ ਜਿਹੜੇ ਆ ਲੋਕਾਂ ਦੇ ਪੁੱਤਾਂ ਨੂੰ ਬਣਾਉਣਗੇ, ਇਸ ਸਬੰਧ 'ਚ ਤੁਹਾਡਾ?
ਨਹੀਂ ਜੀ, ਇਸ ਤਰ੍ਹਾਂ ਦਾ ਕੁਝ ਨਹੀਂਗਾ, ਕਿਉਂਕਿ ਤੁਸੀਂ ਸਾਰੀਆਂ ਸਪੀਚਾਂ ਭਾਈ ਸਾਹਿਬ ਦੀਆਂ ਸੁਣ ਲਓ, ਕਿਤੇ ਵੀ ਇਸ ਤਰ੍ਹਾਂ ਦਾ ਕੁਝ ਨਹੀਂਗਾ। ਬਾਕੀ ਜਿਹੜੀਆਂ ਵਿਰੋਧੀ ਧਿਰਾਂ ਨੇ ਜਿਹੜੀਆਂ ਚੀਜ਼ਾਂ ਫੈਲਾਉਣੀਆਂ, ਉਹ ਫੈਲਾਈ ਜਾਣੀਆਂ ਵਾ, ਇਹ ਸਮਾਂ ਫੈਸਲਾ ਕਰੂਗਾ। ਨਾ ਤਾਂ ਅੱਗੇ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਉਦੋਂ ਵੀ ਜੇ ਆਪਾਂ ਸਿੱਖਾਂ ਦੀ ਗੱਲ ਕਰੀਏ ਤਾਂ 12-15% ਸੀ, ਬਾਕੀਆਂ ਵੱਖਰੀਆਂ ਕਮਿਊਨਿਟੀਆਂ ਸੀਗੀਆਂ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਇਹ ਸਿਰਫ ਇੱਕ ਅਫਵਾਹਾਂ ਫੈਲਾਈਆਂ ਜਾ ਰਹੀਆਂ।
ਧੰਨਵਾਦ।